ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਜੀ ਨਵੀਂ ਵੀਡੀਓ ਦੇ ਵਿੱਚ। ਮੈਂ ਜੁੜਿਆ ਜੀ ਤੁਹਾਡਾ ਆਪਣਾ ਗੁਰਿੰਦਰ ਫੇਰ ਤੋਂ, ਤੇ ਅੱਜ ਵੀ ਕੁਝ ਮੋਟੀਵੇਸ਼ਨਲ ਹੀ ਗੱਲਾਂ ਨੇ। ਤੇ ਮੈਂ ਅਕਸਰ ਕਹਿਣਾ ਹੁੰਦਾ, ਮੈਨੂੰ ਜਿੱਥੋਂ ਵੀ ਚੰਗੀ ਚੀਜ਼ ਕੋਈ ਮਿਲੂਗੀ ਦੇਖਣ ਨੂੰ, ਪੜ੍ਹਨ ਨੂੰ, ਸੁਣਨ ਨੂੰ, ਮੈਂ ਤੁਹਾਡੇ ਨਾਲ ਆਪਣੇ ਅੰਦਾਜ਼ ਦੇ ਵਿੱਚ ਜ਼ਰੂਰ ਉਹ ਸਾਂਝੀ ਕਰੂੰਗਾ। ਤੇ ਇਹੋ ਜਿਹੀ ਉਹ ਕੁਝ ਪੋਸਟ ਮੇਰੇ ਸਾਹਮਣੇ ਆਈ, ਮੈਨੂੰ ਬਹੁਤ ਚੰਗੀਆਂ ਗੱਲਾਂ ਲੱਗੀਆਂ, ਸੱਚਾਈਆਂ ਲੱਗੀਆਂ ਜ਼ਿੰਦਗੀ ਦੀਆਂ, ਜਿਹਦੀ ਵੀ ਇਹ ਕਾਢ ਆ। ਮੈਂ ਦੇਖ ਕੇ ਤੁਹਾਡੇ ਨਾਲ ਜਿਹੜੇ ਪੁਆਇੰਟ ਸਾਂਝੇ ਕਰਨੇ ਆ, ਪਰ ਅੰਦਾਜ਼ ਮੈਂ ਆਪਣਾ ਹੀ ਰੱਖੂੰਗਾ। ਤੇ ਬਹੁਤ ਲੋੜ ਆ ਇਹਨਾਂ ਨੂੰ ਆਪਣੀ ਜ਼ਿੰਦਗੀ 'ਚ ਅਪਲਾਈ ਕਰਨ ਦੀ, ਪੱਲੇ ਬੰਨ੍ਹ ਕੇ ਰੱਖਣ ਵਾਲੀਆਂ ਗੱਲਾਂ ਨੇ। ਕਿਹੜੀਆਂ ਜੀ? ਆਜੋ ਕਰਦੇ ਹਾਂ ਫਿਰ ਵਿਚਾਰ ਚਰਚਾ। ਪਹਿਲੀ ਗੱਲ ਲਿਖੀ ਹੋਈ ਆ ਜੀ ਕਿ ਜ਼ੁਬਾਨ ਮਿਲੀ ਆ ਗੱਲਾਂ ਕਰਨ ਲਈ, ਇਹਦੀ ਵਰਤੋਂ ਬਕਵਾਸ ਕਰਨ ਲਈ ਨਾ ਕਰੋ। ਇਹ ਕਹਿਣ ਦਾ ਭਾਵ ਇਹ ਹੈ ਕਿ ਰੱਬ ਨੇ ਨਾ ਸਾਨੂੰ ਇਹ ਜ਼ੁਬਾਨ ਜਿਹੜੀ ਬਹੁਤ ਇੱਕ ਦਾਤ ਆ ਕੁਦਰਤ ਦੀ, ਸਾਨੂੰ ਇਹ ਇਨਸਾਨਾਂ ਨੂੰ ਮਿਲੀ ਆ, ਇਨਸਾਨਾਂ ਦੇ ਹਿੱਸੇ ਆਈ ਆ। ਤੇ ਇਨਸਾਨ ਹੀ ਦੇਖੋ ਸਭ ਤੋਂ ਜ਼ਿਆਦਾ ਇਹਦੀ ਦੁਰਵਰਤੋਂ ਕਰਦਾ ਵਾ, ਆਪਸ ਦੇ ਵਿੱਚ ਸਭ ਤੋਂ ਜ਼ਿਆਦਾ ਇਨਸਾਨ ਹੀ ਲੜਦਾ ਵਾ। ਇਹ ਜ਼ੁਬਾਨ ਹੀ ਆ ਜਿਹੜੀ ਤੁਹਾਨੂੰ ਕਿਤੋਂ ਦਾ ਕਿੱਥੇ ਪਤਾ ਨਹੀਂ ਲੈ ਜਾਂਦੀ ਆ, ਕੋਰਟ ਕਚਹਿਰੀਆਂ ਦੇ ਵਿੱਚ ਤੁਹਾਨੂੰ ਖਿੱਚੀ ਫਿਰਦੀ ਆ, ਇਹ ਜ਼ੁਬਾਨ ਹੀ ਆ ਸਾਰੀ। ਇਹ ਸਾਰੇ ਪੁਆੜੇ ਜ਼ੁਬਾਨ ਦੇ ਹੀ ਪਾਏ ਹੋਏ ਆ। ਸੋ ਇਹਨੂੰ ਆਪਾਂ ਕਦੇ ਚੰਗੇ ਕੰਮਾਂ ਦੇ ਲਈ ਘੱਟ ਹੀ ਵਰਤਦੇ ਹਾਂ, ਜ਼ਿਆਦਾਤਰ ਤਾਂ ਆਪਾਂ ਇਹਦੇ ਨਾਲ ਕਿਸੇ ਨੂੰ ਮਾੜਾ ਕਹਿਣਾ, ਕਿਸੇ ਦੀ ਨਿੰਦਾ ਕਰਨੀ, ਕਿਸੇ ਦੀ ਚੁਗਲੀ ਕਰਨੀ, ਇਹ ਸਾਰੇ ਕਾਸੇ ਲਈ ਆਪਾਂ ਵੱਧ ਵਰਤਦੇ ਹਾਂ। ਸੋ ਕਹਿਣ ਦਾ ਮਤਲਬ ਇਹ ਆ ਕਿ ਰੱਬ ਨੇ ਜ਼ੁਬਾਨ ਦਿੱਤੀ ਆ, ਸਭ ਤੋਂ ਪਹਿਲਾਂ ਤਾਂ ਇਹ ਜ਼ੁਬਾਨ ਤੋਂ ਉਹਦਾ ਨਾਮ ਜ਼ਰੂਰ ਲਿਆ ਕਰੋ, ਚੰਗੀਆਂ ਗੱਲਾਂ ਕਰਿਆ ਕਰੋ, ਕਿਸੇ ਦੀਆਂ ਤਾਰੀਫਾਂ ਕਰਨੀਆਂ ਵੀ ਸਿੱਖੀਏ, ਕਿਸੇ ਨੂੰ ਹੌਸਲੇ ਦੇਣੇ ਵੀ ਸਿੱਖੀਏ ਇਸ ਜ਼ੁਬਾਨ ਤੋਂ, ਤੇ ਹਮੇਸ਼ਾ ਇਹ ਜ਼ੁਬਾਨ ਕਿਸੇ ਨੂੰ ਨੀਵਾਂ ਦਿਖਾਉਣ ਦੇ ਲਈ ਨਾ ਵਰਤੀਏ। ਦੂਜੀ ਗੱਲ ਲਿਖੀ ਆ ਕਿ ਲੱਤਾਂ ਮਿਲੀਆਂ ਨੇ ਤੁਰਨ ਫਿਰਨ ਲਈ, ਇਸ ਦੀ ਵਰਤੋਂ ਦੂਜਿਆਂ ਦੀ ਜ਼ਿੰਦਗੀ 'ਚ ਟੰਗਾਂ ਅੜਾਉਣ ਦੇ ਲਈ ਨਾ ਕਰੋ। ਬੰਦੇ ਨੇ ਵੈਸੇ ਸਿੱਧੀਆਂ ਹੀ ਇਹ ਗੱਲਾਂ ਲਿਖੀਆਂ ਹੋਈਆਂ ਕਿ ਇਹ ਵੀ ਚਲੋ ਗੱਲ ਤਾਂ ਸਹੀ ਓ ਆ ਕਿ ਆਪਾਂ ਨੂੰ ਜਿਹੜੀਆਂ ਲੱਤਾਂ ਕਿਉਂ ਮਿਲੀਆਂ, ਕਿ ਅਸੀਂ ਤੁਰ ਫਿਰ ਸਕੀਏ, ਅਸੀਂ ਆਪਣੀ ਜ਼ਿੰਦਗੀ ਨੂੰ ਸੁਖਾਲਾ ਕਰ ਸਕੀਏ, ਇੱਕ ਥਾਂ ਤੋਂ ਦੂਜੀ ਥਾਂ ਤੱਕ ਅਸੀਂ ਪਹੁੰਚ ਸਕੀਏ। ਤੇ ਇੱਕ ਅਪਾਹਜ ਬੰਦੇ ਨੂੰ ਪੁੱਛ ਕੇ ਦੇਖਿਓ ਇਹਨਾਂ ਦੀ ਵੈਲਿਊ ਕੀ ਆ, ਜਿਹੜੀਆਂ ਲੱਤਾਂ ਸਾਨੂੰ ਪਰਮਾਤਮਾ ਨੇ ਚੰਗੀਆਂ ਭਲੀਆਂ ਦਿੱਤੀਆਂ ਨੇ। ਜਦੋਂ ਤੁਸੀਂ ਅਪਾਹਜ ਵੱਲ ਦੇਖ ਵੀ ਲਓਗੇ ਨਾ ਕਿ ਉਹ ਸਹਾਰੇ ਨਾਲ ਤੁਰ ਰਿਹਾ ਵਾ, ਫੋੜੀ ਨਾਲ ਤੁਰ ਰਿਹਾ ਵਾ, ਜਾਂ ਕੋਈ ਵੀ ਹੋਰ ਜਿਹੜੀ ਤਕਨੀਕ ਉਹ ਯੂਜ਼ ਕਰ ਰਿਹਾ, ਤਾਂ ਤੁਹਾਨੂੰ ਜ਼ਰੂਰ ਇੱਕ ਵਾਰ ਆਪਣੇ ਵੱਲ ਸੋਚ ਕੇ ਦੇਖਿਓ, ਜ਼ਰੂਰ ਇਹ ਅਹਿਸਾਸ ਹੋਊਗਾ ਕਿ ਹਾਂ, ਬੜੀ ਇਹ ਵੀ ਕੁਦਰਤ ਦੀ ਤੁਹਾਨੂੰ ਮਹਿੰਗੀ ਦਾਤ ਮਿਲੀ ਹੋਈ ਆ, ਤੇ ਇਹਦਾ ਇਸਤੇਮਾਲ ਤੁਸੀਂ ਆਪਣੇ ਕੰਮ ਲਈ ਕਰੋ। ਕਹਿੰਦਾ ਕਿ ਦੂਜਿਆਂ ਦੇ ਕੰਮਾਂ ਦੇ ਵਿੱਚ ਇਹ ਨਾ ਅੜਾਇਆ ਕਰੋ। ਕਹਿਣ ਦਾ ਭਾਵ ਇਹ ਆ ਕਿ ਦੂਜੇ ਦੇ ਕੰਮ ਦੇ ਵਿੱਚ ਅੜਿੱਕੇ ਨਾ ਪਾਇਆ ਕਰੋ, ਆਪਣੇ ਕੰਮ ਤੱਕ ਮਤਲਬ ਰੱਖਿਆ ਕਰੋ। ਜਦੋਂ ਵੀ ਕੋਈ ਕੋਈ ਨਵੀਂ ਸ਼ੁਰੂਆਤ ਕਰਨ ਲੱਗਦਾ ਵਾ, ਕੋਈ ਕਿਸੇ ਤਰ੍ਹਾਂ ਦੀ ਅਚੀਵਮੈਂਟ ਬੰਦਾ ਜਦੋਂ ਹਾਸਲ ਕਰਦਾ ਵਾ, ਤੇ ਇਹ ਵਿੱਚ ਲੱਤ ਨਾ ਅੜਾਇਆ ਕਰੋ। ਲੱਤ ਅੜਾਉਣ ਦਾ ਮਤਲਬ ਆ ਕਿ ਉਹਦੇ ਵਿੱਚ ਰੁਕਾਵਟ ਆਪਾਂ ਨਹੀਂ ਪਾਉਣੀ। ਜਾਂ ਆਪਾਂ ਇੱਕ ਗੱਲ ਹੋਰ ਕਹਿੰਦੇ ਹੁੰਦੇ ਆ ਕਿ ਕਿਸੇ ਦੀਆਂ ਲੱਤਾਂ ਆਪਾਂ ਖਿੱਚਣੀਆਂ ਵੀ ਨਹੀਂ ਹੈਗੀਆਂ, ਆਪਣੇ ਕੰਮ ਤੱਕ ਮਤਲਬ ਰੱਖੋ। ਤੀਜੀ ਗੱਲ ਆ ਜੀ ਕਿ ਹੱਥ ਮਿਲੇ ਨੇ ਕੰਮਕਾਰ ਕਰਨ ਦੇ ਲਈ, ਇਸ ਦੀ ਵਰਤੋਂ ਦੂਜਿਆਂ ਦੀ ਬਰਬਾਦੀ ਤੇ ਤਾੜੀਆਂ ਵਜਾਉਣ ਦੇ ਲਈ ਨਾ ਕਰੋ। ਦੇਖੋ ਕਿੰਨੀ ਡੂੰਘੀ ਗੱਲ ਕੀਤੀ ਆ ਜੀ, ਬੜੀ ਸੱਚੀ ਗੱਲ ਆ, ਭਾਵੇਂ ਤੁਹਾਨੂੰ ਕਿਤੇ ਹਲਕੀ ਲੱਗਦੀ ਹੋਵੇ, ਪਰ ਹੈ ਸੱਚਾਈਆਂ। ਹੱਥੀਂ ਮਿਹਨਤ ਕਰਨੀ, ਸਾਡੇ ਗੁਰੂ ਸਾਹਿਬ ਸਾਨੂੰ ਸਿਖਾਉਂਦੇ ਨੇ ਹੱਥੀਂ ਕਿਰਤ ਕਰਨੀ। ਇਹ ਹੱਥਾਂ ਦਾ ਇਸਤੇਮਾਲ ਸਾਨੂੰ ਆਪਣੀ ਤਰੱਕੀ ਦੇ ਲਈ ਕਰਨਾ ਚਾਹੀਦਾ ਵਾ। ਅਸੀਂ ਉਹ ਕਰਮ ਇਹਨਾਂ ਹੱਥਾਂ ਦੇ ਨਾਲ ਕਰੀਏ, ਅਸੀਂ ਆਪਣਾ ਜੀਵਨ ਪੱਧਰ ਆ ਜਿਹੜਾ ਉਹ ਉੱਚਾ ਚੱਕ ਲਈਏ, ਨਾ ਕਿ ਇਹ ਹੱਥ ਇਹਦੇ ਲਈ ਬਣੇ ਨੇ ਕਿ ਜਦੋਂ ਕੋਈ ਮਾੜੇ ਸਮੇਂ ਦੇ ਵਿੱਚੋਂ ਗੁਜ਼ਰ ਰਿਹਾ ਵਾ, ਜਦੋਂ ਕੋਈ ਨਾਕਾਮਯਾਬ ਹੋ ਰਿਹਾ ਵਾ, ਉਹਨੂੰ ਦੇਖ ਕੇ ਤਾੜੀਆਂ ਵਜਾਉਣੀਆਂ। ਕਹਿਣ ਦਾ ਭਾਵ ਕਿ ਕਿਸੇ ਨੂੰ ਦੇਖ ਕੇ ਆਪਾਂ ਕਦੇ ਵੀ ਉਹਦਾ ਮਜ਼ਾਕ ਨਾ ਉਡਾਈਏ। ਇਹ ਹੱਥਾਂ ਦੀ ਵੈਲਿਊ ਵੀ ਦੇਖੋ ਕਿੰਨੀ ਆ ਕਿ ਜੇ ਤੁਸੀਂ ਕਿਸੇ ਇਹੋ ਜਿਹੇ ਇਨਸਾਨ ਨੂੰ ਦੇਖੋਗੇ ਜਿਹਦੇ ਕੋਲ ਇਹ ਹੱਥ ਨਹੀਂ ਹੈਗੇ, ਤਾਂ ਤੁਹਾਨੂੰ ਇਹਨਾਂ ਦੀ ਵੈਲਿਊ ਵੀ ਪਤਾ ਲੱਗੂਗੀ। ਆਪਾਂ ਕਿੰਨਾ ਕੰਮ ਇਹਨਾਂ ਤੋਂ ਲੈਂਦੇ ਹਾਂ, ਸਾਰਾ ਦਿਨ ਕਿੰਨਾ ਸਮਾਨ ਆਪਾਂ ਚੱਕਦੇ ਹਾਂ ਇਹਦੇ ਨਾਲ, ਸੜਕਾਂ 'ਤੇ ਕੋਈ ਸਾਧਨ ਚਲਾਉਂਦੇ ਹਾਂ, ਤੁਰੇ ਫਿਰਦੇ ਹਾਂ, ਇਹ ਹੱਥ ਆਪਣੀ ਕਿੰਨੀ ਮਦਦ ਕਰਦੇ ਨੇ, ਅਤੇ ਆਪਾਂ ਲਿਖਦੇ ਹਾਂ, ਕੁਝ ਵੀ ਕਿੰਨਾ ਕੰਮ ਹੱਥਾਂ ਤੋਂ ਲੈਂਦੇ ਹਾਂ। ਅਤੇ ਇਹ ਹੱਥ ਆਪਣੇ ਲਈ ਵਰਤੋ, ਕਿਸੇ ਦਾ ਤਮਾਸ਼ਾ ਬਣਾਉਣ ਦੇ ਲਈ ਕਦੇ ਨਾ ਵਰਤਿਓ। ਚੌਥੀ ਗੱਲ ਵੀ ਬੜੀ ਵਧੀਆ ਕੀਤੀ ਹੈ ਬੰਦੇ ਨੇ ਕਿ ਦਿਮਾਗ ਮਿਲਿਆ ਏ ਉੱਚੀ ਸੋਚ ਰੱਖਣ ਲਈ, ਇਸ ਦੀ ਵਰਤੋਂ ਦੂਜਿਆਂ ਖਿਲਾਫ ਸਕੀਮਾਂ ਬਣਾਉਣ ਲਈ ਨਾ ਕਰੋ। ਇੱਦਾਂ ਹੀ ਕਰਦੇ ਆ ਨਾ ਆਪਾਂ। ਦਿਮਾਗ ਤਾਂ ਬਹੁਤ ਦਿੱਤਾ ਰੱਬ ਨੇ, ਪਰ ਉਹ ਸਿੱਧੇ ਪਾਸੇ ਨਹੀਂ ਚੱਲਦਾ, ਚੱਲਦਾ ਪੁੱਠੇ ਪਾਸੇ ਆ। ਅਸੀਂ ਚਲੋ ਸਾਰਿਆਂ ਨੂੰ ਤਾਂ ਨਹੀਂ ਸ਼ਾਮਲ ਕੀਤਾ ਜਾ ਸਕਦਾ ਇਸ ਦੌੜ ਦੇ ਵਿੱਚ, ਪਰ ਬਹੁਤ ਸਾਰੇ ਲੋਕ ਇਹੋ ਜਿਹੇ ਨੇ ਕਿ ਇਸ ਦਿਮਾਗ ਤੋਂ ਬਸ ਇਹੀ ਕੰਮ ਲੈਣਾ ਕਿ ਦੂਜੇ ਦਾ ਨੁਕਸਾਨ ਕਿਵੇਂ ਕਰ ਦਈਏ, ਉਹ ਬੰਦਾ ਇੰਨੀ ਤਰੱਕੀ ਕਿਵੇਂ ਕਰ ਰਿਹਾ, ਉਹਨੂੰ ਕਿਵੇਂ ਥੱਲੇ ਲੈ ਕੇ ਆਈਏ। ਸਾਰਾ ਦਿਨ ਇਹ ਸਕੀਮਾਂ ਘੜਦੇ ਹਾਂ ਆਪਾਂ। ਜਾਂ ਹੋਰ ਵੀ ਬਹੁਤ ਸ਼ੈਤਾਨ ਆਪਣੇ ਦਿਮਾਗ ਦੇ ਵਿੱਚ ਬੈਠੇ ਨੇ ਕਿ ਆਪਾਂ ਸ਼ਾਰਟਕੱਟ ਭਾਲਦੇ ਹਾਂ, ਮਿਹਨਤ ਨਹੀਂ ਕਰਨਾ ਚਾਹੁੰਦੇ, ਪੈਸਾ ਕਮਾਉਣਾ ਤਾਂ ਆਪਾਂ ਸਾਰੇ ਹੀ ਚਾਹੁੰਦੇ ਹਾਂ, ਪਰ ਉਹਦੇ ਲਈ ਸ਼ਾਰਟਕੱਟ ਕੋਈ ਹੋਣਾ ਚਾਹੀਦਾ। ਅਸੀਂ ਸਾਰਾ ਦਿਨ ਉਹ ਪਲੈਨਿੰਗ ਕਰੀ ਜਾਂਦੇ ਹਾਂ ਵੀ ਕਿਵੇਂ ਕਿਸੇ ਨੂੰ ਠੱਗੀ ਮਾਰੀਏ, ਕਿਵੇਂ ਕਿਸੇ ਦਾ ਨੁਕਸਾਨ ਕਰਕੇ ਅਸੀਂ ਆਪਣੀਆਂ ਝੋਲੀਆਂ ਭਰ ਲਈਏ, ਹੈ ਨਾ। ਸੋ ਆਪਣੇ ਦਿਮਾਗ ਨੂੰ ਇਸ ਕੰਮਾਂ ਤੋਂ ਦੂਰ ਰੱਖੋ। ਦਿਮਾਗ ਜੇ ਤੁਹਾਨੂੰ ਰੱਬ ਨੇ ਦਿੱਤਾ ਵਾ ਤਾਂ ਇਹ ਵੀ ਚੰਗੀਆਂ ਗੱਲਾਂ, ਚੰਗੇ ਪਲੈਨ, ਚੰਗੀ ਜ਼ਿੰਦਗੀ ਲਈ ਆਪਾਂ ਕੀ ਕੁਝ ਕਰ ਸਕਦੇ ਹਾਂ, ਇਹ ਸਾਰਾ ਕੁਝ ਸੋਚਣ ਦੇ ਲਈ ਤੁਹਾਨੂੰ ਦਿੱਤਾ ਹੋਇਆ ਰੱਬ ਨੇ। ਪੰਜਵੀਂ ਤੇ ਆਖਰੀ ਗੱਲ ਆ ਜੀ ਕਿ ਅੱਖਾਂ ਮਿਲੀਆਂ ਨੇ ਚਿਹਰਾ ਪਛਾਣਨ ਵਾਸਤੇ, ਇਹਨਾਂ ਦੀ ਵਰਤੋਂ ਦੂਜਿਆਂ ਤੋਂ ਮਤਲਬ ਕੱਢ ਕੇ ਇਗਨੋਰ ਕਰਨ ਲਈ ਨਾ ਕਰੋ। ਇਹ ਵੀ ਦੇਖੋ ਕੈਸੀ ਗੱਲਬਾਤ ਬੰਦੇ ਨੇ ਕੀਤੀ ਆ ਕਿ ਆਪਾਂ ਇੱਦਾਂ ਵੀ ਕਰਦੇ ਹਾਂ, ਚਿਹਰੇ ਪਛਾਣਨੇ ਆਪਾਂ ਬੰਦ ਕਰ ਦਿੰਦੇ ਹਾਂ। ਕਦੋਂ? ਜਦੋਂ ਸਾਡਾ ਮਤਲਬ ਪੂਰਾ ਹੋ ਗਿਆ, ਜਾਂ ਆਪਾਂ ਨੂੰ ਇਹ ਡਰ ਹੋਵੇ ਕਿ ਉਹ ਸਾਡੇ ਤੋਂ ਕੋਈ ਕੋਈ ਚੀਜ਼ ਮੰਗ ਹੀ ਨਾ ਲਵੇ ਜਾਂ ਮਦਦ ਹੀ ਨਾ ਮੰਗ ਲਵੇ। ਕੋਈ ਕਿਸੇ 'ਤੇ ਔਖਾ ਸਮਾਂ ਆਇਆ, ਅਸੀਂ ਉਹਦੇ ਤੋਂ ਵੀ ਨਜ਼ਰਾਂ ਚੁਰਾਉਣ ਲੱਗ ਜਾਂਦੇ ਹਾਂ। ਜਾਂ ਆਪਾਂ ਨਜ਼ਰਾਂ ਚੁਰਾਉਂਦੇ ਹਾਂ ਉਦੋਂ ਕਿ ਜਦੋਂ ਸਾਨੂੰ ਕਿਸੇ ਤੋਂ ਕੰਮ ਸੀਗਾ, ਉਹ ਪੂਰਾ ਹੋ ਗਿਆ, ਹੁਣ ਅਸੀਂ ਉਹ ਤੋਂ ਕੀ ਲੈਣਾ, ਹੁਣ ਜਦੋਂ ਵੀ ਸਾਹਮਣੇ ਆਊਗਾ ਇਗਨੋਰ ਕਰ ਦਿਓ, ਕੋਈ ਦੁਆ ਸਲਾਮ ਕਰਨ ਦੀ ਲੋੜ ਨਹੀਂ। ਤੇ ਜਾਂ ਫਿਰ ਇਹ ਡਰ ਆਪਣੇ ਅੰਦਰ ਹੁੰਦਾ ਵੀ ਉਹ ਬੰਦੇ ਨੂੰ ਹੁਣ ਸਾਡੇ ਨਾਲ ਲੋੜ ਪੈਣੀ ਆ, ਵੀ ਸਾਡੇ ਕੋਲ ਨਾ ਤਾਂ ਪੈਸਾ ਨਾ ਸਾਡੇ ਕੋਲ ਸਮਾਂ। ਅਗਲਾ ਭਾਵੇਂ ਤੁਹਾਡਾ ਸਮਾਂ ਹੀ ਮੰਗਦਾ ਹੋਵੇ, ਪੈਸਾ ਵੀ ਨਾ ਮੰਗਦਾ ਹੋਵੇ, ਤਾਂ ਵੀ ਅਸੀਂ ਉਹਨੂੰ ਇਗਨੋਰ ਕਰ ਦਿੰਦੇ ਹਾਂ, ਨਜ਼ਰਾਂ ਹੀ ਨਹੀਂ ਮਿਲਾਉਂਦੇ। ਜੇ ਬੰਦਾ ਕਦੇ ਸਾਹਮਣੇ ਆ ਵੀ ਜਾਵੇ ਤੇ ਬਸ ਲੰਘ ਜਾਂਦੇ ਆ ਵੀ ਮੈਂ ਤਾਂ ਤੈਨੂੰ ਦੇਖਿਆ ਹੀ ਨਹੀਂ। ਇੱਦਾਂ ਨਹੀਂ ਹੋਣਾ ਚਾਹੀਦਾ ਬਿਲਕੁਲ ਵੀ। ਨਜ਼ਰਾਂ ਜਿਹੜੀਆਂ ਉਹ ਮਿਲਾਉਣ ਦੇ ਲਈ ਮਿਲੀਆਂ ਨੇ। ਕਦੇ ਵੀ ਆਪਾਂ ਕੋਈ ਵੀ ਤੁਹਾਡਾ ਸਾਕ ਸੰਬੰਧੀ ਆ, ਕੋਈ ਵੀ ਤੁਹਾਡਾ ਜਿਹੜਾ ਜਾਣਨ ਵਾਲਾ ਵਾ, ਉਹ ਤੋਂ ਅੱਖ ਚੁਰਾ ਕੇ ਕਦੇ ਨਾ ਲੰਘਿਓ, ਭਾਵੇਂ ਦੂਰੋਂ ਸਿਰ ਮਾਰ ਦਿਓ, ਪਰ ਅਗਲੇ ਨੂੰ ਇਹ ਅਹਿਸਾਸ ਨਾ ਹੋਵੇ ਵੀ ਦੇਖ ਕੇ ਵੀ ਕਿਸੇ ਨੇ ਅਣਦੇਖਾ ਕਰਤਾ, ਵੀ ਪਤਾ ਨਹੀਂ ਇਹੋ ਜਿਹੀ ਕੀ ਗੱਲ ਹੋ ਗਈ। ਆਪਾਂ ਦੁਨੀਆ ਤੋਂ ਜੀ ਹੋਰ ਕੀ ਲੈ ਜਾਣਾ, ਆਹੀ ਸਾਰਾ ਕੁਝ ਖੱਟ ਕੇ ਲੈ ਕੇ ਜਾਣਾ ਵਾ। ਹਰੇਕ ਨੂੰ ਬੁਲਾਓ, ਹੱਸ ਕੇ ਬੁਲਾਓ, ਹਰੇਕ ਨਾਲ ਨਜ਼ਰਾਂ ਮਿਲਾਓ। ਬਹੁਤ ਬਹੁਤ ਧੰਨਵਾਦ। ਮੈਂ ਉਮੀਦ ਕਰਦਾ ਇਹ ਗੱਲਾਂ ਤੁਹਾਨੂੰ ਪਸੰਦ ਆਈਆਂ ਹੋਣਗੀਆਂ। ਕੋਈ ਕਮੀਆਂ ਦੱਸ ਦਿਓ, ਤੁਸੀਂ ਆਪਣੇ ਵਿਚਾਰ ਐਡ ਕਰਨੇ ਨੇ ਉਹ ਵੀ ਕਰ ਸਕਦੇ ਹੋ ਜੀ। ਅਗਲੀ ਵੀਡੀਓ ਦੇ ਵਿੱਚ ਕੋਈ ਹੋਰ ਨਵਾਂ ਵਿਸ਼ਾ ਲੈ ਕੇ ਬਹੁਤ ਜਲਦੀ ਹਾਜ਼ਰ ਹੋਊਂਗਾ।